ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਕੱਲ੍ਹ ਆ ਰਿਹਾ ਹੈ, ਉਸ ਦੇ ਸੰਬੰਧ ਵਿੱਚ ਸਾਡੇ ਸਕੂਲ ਦੇ ਵਿੱਚ ਤਿੰਨ ਦਿਨਾਂ ਵਿਚਾਰ ਕਥਾ ਚੱਲ ਰਹੀ ਹੈ ਗੁਰੂ ਸਾਹਿਬ ਦੇ ਬਾਬਤ। ਅੱਜ ਉਸ ਦਾ ਤੀਸਰਾ ਦਿਨ ਹੈ। ਪਹਿਲੇ ਦੋ ਦਿਨਾਂ ਵਿੱਚ ਅਸੀਂ ਉਹਨਾਂ ਦੇ ਜੀਵਨ ਤੇ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਜੋ ਸਾਨੂੰ ਦੇ ਕੇ ਗਏ ਹਨ, ਉਹਨਾਂ ਦੇ ਕੀਤੇ ਹੋਏ ਕਾਰਜ, ਅਸੀਂ ਉਹਨਾਂ ਦਾ ਵਿਚਾਰ ਸਾਂਝੇ ਕੀਤੇ ਆ, ਜਿਹਦੇ ਵਿੱਚ ਅਸੀਂ ਕੱਲ੍ਹ ਇਹ ਵੀ ਸਰਵਣ ਕੀਤਾ ਸੀ ਕਿ ਗੁਰੂ ਸਾਹਿਬ ਨੇ ਬਾਣੀ ਦੇ ਨਾਲ ਨਾਲ ਸਾਨੂੰ ਤਿੰਨ ਚੀਜ਼ਾਂ ਜੋ ਸਦੀਵੀ ਹਨ, ਉਹ ਦੇ ਕੇ ਗਏ ਹਨ। ਪਹਿਲਾ ਹਰਮੰਦਰ ਸਾਹਿਬ। ਕਿਸੇ ਵੀ ਕੌਮ ਦਾ ਕੋਈ ਕੇਂਦਰ ਬਿੰਦੂ ਹੋਏਗਾ ਤਾਂ ਹੀ ਉਹ ਚੜ੍ਹਦੀ ਕਲਾ ਦੇ ਵਿੱਚ ਰਹੇਗੀ। ਤੇ ਦੂਸਰਾ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਜਿਉਂਦੇ ਸਦੀਵੀ ਰਹਿਣ ਵਾਲੇ ਗ੍ਰੰਥ ਹਨ, ਉਹ ਸਾਨੂੰ ਦੇ ਕੇ ਗਏ ਹਨ, ਜੋ ਸਦਾ ਸਦੀਵੀ ਰਹਿੰਦੀ ਦੁਨੀਆ ਤੱਕ ਰਹਿਣਗੇ। ਔਰ ਤੀਸਰੀ ਦਾਤ ਜੋ ਗੁਰੂ ਸਾਹਿਬ ਸਾਨੂੰ ਦੇ ਕੇ ਗਏ ਹਨ, ਸਾਡੀ ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਲਿਪੀ, ਜਿਹਦੇ ਵਿੱਚ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਹਦੇ ਵਿੱਚ ਦਰਜ ਹੈ। ਜਿੰਨਾ ਵੀ ਬੇਸ਼ੱਕ ਜਿੰਨਾ ਵੀ ਨਿਗਾਰ ਆਈ ਜਾਵੇ ਕਿ ਪੰਜਾਬੀ ਭਾਸ਼ਾ ਦਾ ਹੁਣ ਕੁਛ ਨਹੀਂ ਹੈ, ਬੱਚੇ ਬਹੁਤ ਘੱਟ, ਜਾਂ ਪੇਰੈਂਟਸ ਦੇ ਵਿੱਚ ਕਿਸੇ ਦੇ ਵਿੱਚ ਵੀ ਇਹ ਨਿਗਾਰ ਆ ਰਿਹਾ ਕਿ ਸਾਡੀ ਭਾਸ਼ਾ ਥੱਲੇ ਜਾ ਰਹੀ ਹੈ, ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿਉਂਕਿ ਗੁਰੂ ਸਾਹਿਬ ਨੇ ਉਸ ਲਿਪੀ ਨੂੰ ਇੰਨਾ ਮਾਣ ਬਖਸ਼ਿਆ ਆ ਜੋ ਸਦੀਵੀ ਤੱਕ ਰਹਿਣ ਵਾਲੀ ਹੈ ਤੇ ਉਹ ਹਮੇਸ਼ਾ ਹੀ ਰਹੇਗੀ। ਔਰ ਜਿੱਥੇ ਗੁਰੂ ਸਾਹਿਬ ਜੋ ਚੀਜ਼ ਕਹਿ ਗਏ ਆ, ਉਹਨੂੰ ਦੁਨੀਆ ਜੋ ਵੀ ਚਾਹੇ, ਉਹ ਕਦੇ ਵੀ ਨਿਗਾਰ ਨਹੀਂ ਆ ਸਕਦਾ। ਇਸੇ ਤਰ੍ਹਾਂ ਅੱਜ ਅਸੀਂ ਉਹਨਾਂ ਦੀ ਸ਼ਹੀਦੀ ਕਿਉਂ ਹੋਈ ਤੇ ਕਿਵੇਂ ਹੋਈ, ਇਸ ਬਾਬਤ ਗੱਲ ਕਰਾਂਗੇ।
ਚੱਲਦੀ ਆ ਰਹੀ ਸੀ ਮਸੰਦ ਪ੍ਰਥਾ, ਗੁਰੂ ਸਾਹਿਬ ਨੇ ਉਹਨੂੰ ਜਾਰੀ ਕੀਤਾ, ਪਰ ਗੁਰੂ ਸਾਹਿਬ ਨੇ ਵਿੱਚ ਸ਼ਰਤਾਂ ਵੀ ਰੱਖੀਆਂ ਸੀਗੀਆਂ ਮਸੰਦਾਂ ਦੇ ਅੱਗੇ ਕਿ ਜਿਹੜੀ ਭੇਟਾ ਸਾਨੂੰ ਤੁਸੀਂ ਪ੍ਰਚਾਰ ਕਰਦੇ ਤੁਹਾਨੂੰ ਪ੍ਰਾਪਤ ਹੁੰਦੀ ਹੈ ਨਾ, ਉਸ ਭੇਟਾ ਨੂੰ ਤੁਸੀਂ ਗੁਰੂ ਘਰ ਦੇ ਕੰਮਾਂ ਵਿੱਚ ਹੀ ਲਗਾਉਣਾ ਹੈ। ਲਾਲਚ ਕਰਨ ਅਗਰ ਕੋਈ ਮਸੰਦ ਇਸ ਤਰ੍ਹਾਂ ਕਰਦਾ ਹੈ ਤੇ ਉਸ ਨੂੰ ਪਦਵੀ ਤੋਂ ਵੀ ਹਟਾਇਆ ਜਾ ਸਕਦਾ ਹੈ। ਤੇ ਦੂਸਰਾ ਦਸਵੰਧ, ਔਰ ਦਸਵੰਧ ਵੀ ਗੁਰੂ ਸਾਹਿਬ ਜੀ ਨੇ ਹੀ ਸ਼ੁਰੂ ਕੀਤਾ ਸੀਗਾ। ਇਹ ਗੁਰੂ ਸਾਹਿਬ ਨੇ ਇਹ ਕਿਹਾ ਸੀ ਕਿ ਜੇ ਤੁਸੀਂ ਆਪਣੀ ਆਮਦਨ ਦਾ ਦਸਵਾਂ ਹਿੱਸਾ ਖਰਚਦੇ ਹੋ ਨਾ, ਕੱਢਦੇ ਹੋ ਗੁਰੂ ਸਾਹਿਬ ਲਈ, ਉਹ ਗੁਰੂ ਘਰ ਦੇ ਲੰਗਰਾਂ ਲਈ ਜਾਂ ਨੀਡੀ ਲੋਕਾਂ ਲਈ ਕੀਤਾ ਜਾਵੇ। ਔਰ ਤੁਸੀਂ ਇਹ ਵੀ ਦੇਖਣਾ ਹੈ ਜਿੱਥੇ ਤੁਸੀਂ ਆਪਣਾ ਦਸਵੰਧ ਦੇ ਰਹੇ ਹੋ, ਤੁਹਾਡਾ ਉਹ ਦਸਵੰਧ ਸਹੀ ਕਾਰਜਾਂ 'ਚ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਇਕੱਲਾ ਦਸਵੰਧ ਦੇਣਾ ਹੀ ਨਹੀਂ ਹੈਗਾ, ਪਰ ਉਹ ਦਸਵੰਧ ਤੁਹਾਡਾ ਕਿੱਥੇ ਕਿਹੜੇ ਕਾਰਜਾਂ 'ਚ ਲੱਗ ਰਿਹਾ ਹੈ, ਉਹ ਵੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ। ਸਾਹਿਬ ਦੀ ਸ਼ਹੀਦੀ ਦੇ ਇਹਨਾਂ ਨੇ ਚਾਰ ਕਾਰਨ ਮੰਨੇ ਆ ਇਤਿਹਾਸਕਾਰਾਂ ਨੇ। ਪਹਿਲਾ ਕਾਰਨ ਸੀ ਕਿ ਅਕਬਰ ਤੇ ਖੁਸਰੋ, ਜਿਵੇਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੁਸਲਮਾਨ ਇਹਨਾਂ ਦੇ ਵਿੱਚੋਂ ਇਹ ਅਜਿਹੇ ਰਾਜੇ ਹੋਏ ਆ ਜੋ ਗੁਰੂ ਸਾਹਿਬ ਦੇ ਅਨੁਯਾਈ ਬਣੇ ਆ, ਕਿਉਂਕਿ ਅਕਬਰ ਨੇ ਜਦੋਂ ਇਹ ਪ੍ਰਸ਼ੰਸਾ ਸੁਣੀ ਸੀ ਕਿ ਕਿ ਆਦਿ ਗ੍ਰੰਥ ਦੀ ਬਾਣੀ ਜਿਹੜੀ ਉਹਨੂੰ ਸੁਣ ਕੇ ਬਹੁਤ ਸਾਰੇ ਮੁਸਲਮਾਨ ਵੀ ਸਿੱਖ ਬਣ ਰਹੇ ਆ, ਤੇ ਉਸ ਨੂੰ ਇਹ ਅੰਦਰ ਮਨ 'ਚ ਚਾਅ ਆਈ ਕਿ ਮੈਂ ਵੀ ਇਹ ਬਾਣੀ ਸੁਣਨਾ ਚਾਹੁੰਦਾ ਹਾਂ। ਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਮੇਰੇ ਕੋਲ ਆਓ ਤੇ ਮੈਨੂੰ ਇਸ ਬਾਣੀ ਬਾਰੇ ਦੱਸੋ। ਤੇ ਗੁਰੂ ਸਾਹਿਬ ਆਪ ਤਾਂ ਨਹੀਂ ਗਏ ਸੀ, ਬਾਬਾ ਬੁੱਢਾ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨਾਲ ਸਿੱਖ, ਪੰਜ ਸਿੱਖ ਜਾਂ ਦਸ ਸਿੱਖ ਲੈ ਕੇ ਗਏ। ਉੱਥੇ ਪ੍ਰਕਾਸ਼ ਕਰਵਾਇਆ ਗਿਆ। ਅਕਬਰ ਨੇ ਬਹੁਤ ਹੀ ਸਤਿਕਾਰ ਕੀਤਾ। ਤੇ ਜਦੋਂ ਬਾਬਾ ਬੁੱਢਾ ਜੀ ਨੇ ਬਾਣੀ ਪੜ੍ਹੀ ਤੇ ਅਕਬਰ ਨੂੰ ਇੰਨਾ ਆਨੰਦ ਆਇਆ, ਪਰ ਉੱਥੇ ਵੀ ਬੈਠੇ ਲੋਕਾਂ ਨੇ ਨਾਲ ਹੀ ਕਹਿ ਦਿੱਤਾ ਕਿ ਇਹਨਾਂ ਨੇ ਮੁਸਲਮਾਨਾਂ ਨੂੰ ਭੰਡਿਆ ਹੈ। ਜਿਵੇਂ ਬਾਣੀ ਵਿੱਚ ਆਉਂਦਾ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਕਿਉਂਕਿ ਜਿਹੜੇ ਲੋਕਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਨਾ ਹੁੰਦੀ, ਉਹ ਇਸੇ ਤਰ੍ਹਾਂ ਦੇ ਕਾਰਜ ਕਰਦੇ ਆ। ਤੇ ਅੱਗੇ ਹੀ ਜਦੋਂ ਬਾਬਾ ਬੁੱਢਾ ਜੀ ਨੇ ਫਿਰ ਹੁਕਮਨਾਮਾ ਲਿਆ, ਉਹਨਾਂ ਨੇ ਕਿਹਾ ਕਿ ਦੁਬਾਰਾ ਹੁਕਮਨਾਮਾ ਲਓ, ਤੇ ਹੁਕਮਨਾਮਾ ਆਇਆ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਬਾਰ-ਬਾਰ ਬਾਰ-ਬਾਰ ਲੋਕਾਂ ਦੇ ਕਹਿਣ ਤੇ ਜਾਂ ਉਹਨਾਂ ਦੇ ਮੰਤਰੀਆਂ ਦੇ ਕਹਿਣ ਤੇ ਅਕਬਰ ਨੇ ਬਾਣੀ ਨੂੰ ਸੁਣਨਾ ਸ਼ੁਰੂ ਕੀਤਾ। ਬਾਣੀ ਨੂੰ ਸੁਣਦੇ ਸੁਣਦੇ ਉਸ ਨੂੰ ਇੰਨਾ ਵੈਰਾਗ ਵੀ ਆ ਗਿਆ, ਆਨੰਦ ਵੀ ਆ ਗਿਆ, ਤੇ ਉਸਦੇ ਇਹ ਕਹੇ ਹੋਏ ਸ਼ਬਦ ਹੈ ਜੋ ਇਤਿਹਾਸ ਵਿੱਚ ਦਰਜ ਆ ਕਿ ਇਹ ਇੱਕ ਅਜਿਹਾ ਗ੍ਰੰਥ ਆ ਜੋ ਮਾਨਵਤਾ ਦਾ ਗ੍ਰੰਥ ਆ, ਇਸ ਨੂੰ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ, ਇਹ ਉਹੀ ਕਰ ਸਕਦਾ ਹੈ ਜਿਸ ਨੂੰ ਇਸ ਦੀ ਜਾਣਕਾਰੀ ਨਹੀਂ ਹੈ। ਅਸੀਂ ਆਪਣੇ ਜੀਵਨ 'ਚ ਵੀ ਦੇਖਦੇ ਹਾਂ ਕਿ ਜਿੰਨਾ ਸ- ਜਿਹੜੀ ਗੱਲ ਬਾਰੇ ਸਾਨੂੰ ਜਾਣਕਾਰੀ ਨਹੀਂ ਨਾ ਹੁੰਦੀ, ਅਸੀਂ ਲੋਕਾਂ ਮਗਰ ਲੱਗ ਕੇ ਉਸ ਨੂੰ ਭਿੜਨਾ ਸ਼ੁਰੂ ਕਰ ਦਿੰਦੇ ਹਾਂ, ਪਰ ਜਦੋਂ ਸਾਨੂੰ ਉਹਦੀ ਸੱਚਾਈ ਪਤਾ ਲੱਗਦੀ ਹੈ ਤੇ ਸਾਡੇ ਕੋਲੋਂ ਫਿਰ ਸ਼ਰਮਿੰਦਾ ਹੋਣ ਤੋਂ ਬਗੈਰ ਕੋਈ ਕਾਰਜ ਨਹੀਂ ਰਹਿੰਦਾ। ਤੇ ਜਦੋਂ ਅਕਬਰ ਨੇ ਇਹ ਗੱਲ ਕਹੀ ਸੀ ਤੇ ਉਸ ਤੋਂ ਬਾਅਦ ਜਹਾਂਗੀਰ ਨੂੰ ਇਹ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਪ੍ਰਿਥੀ ਚੰਦ ਨੇ ਜਦੋਂ ਬਾਬਾ ਜੀ ਦੇ ਵੱਡੇ ਭਰਾ ਨੇ ਜਦੋਂ ਆ ਕੇ ਕਿਹਾ ਸੀਗਾ ਨਾ ਕਿ ਤੁਹਾਨੂੰ ਮੁਸਲਮਾਨਾਂ ਨੂੰ ਭਿੱਟਿਆ ਗਿਆ ਹੈ, ਤੇ ਉਹ ਇਸ ਗੱਲ ਦੇ ਵਿੱਚ ਆ ਗਿਆ ਸੀ, ਕਿਉਂਕਿ ਉਹ ਪਹਿਲਾਂ ਹੀ ਗੁਰੂ ਸਾਹਿਬ ਦੇ ਵਿਰੁੱਧ ਵਿੱਚ ਸੀ ਕਿ ਕਿਵੇਂ ਸਾਰੇ ਸਿੱਖ ਬਣ ਰਹੇ ਆ। ਉਸ ਸਮੇਂ ਵੀ ਲੋਕਾਂ ਨੂੰ ਇਹ ਸਮਝ ਨਹੀਂ ਸੀਗੀ ਕਿ ਸਿੱਖ ਹੈ ਕੀ ਹੈ। ਗੁਰੂ ਸਾਹਿਬ ਨੇ ਸਿੱਖ ਧਰਮ ਨੇ ਸਿੱਖ ਸਿੱਖਣ ਵਾਲਾ ਬਣਾਇਆ ਕਿ ਉਹ ਸਿੱਖ ਜਿਹੜਾ ਤੱਥ ਰਹਿੰਦਾ ਤਿਆਰ ਹੋਣ ਲਈ, ਉਹ ਸਿੱਖ ਜੋ ਇੱਕ ਅਕਾਲ ਪੁਰਖ ਨੂੰ ਮੰਨਦਾ ਹੈ। ਸਮਝ ਨਹੀਂ ਹੈ ਸਾਨੂੰ, ਅਸੀਂ ਅੱਜ ਵੀ ਇਸੇ ਹੀ ਵਿੱਚ ਪਿੱਟੇ ਹੋਏ ਹਾਂ ਕਿ ਸਿੱਖ ਧਰਮ ਜਾਂ ਸਿੱਖ ਧਰਮ ਨਹੀਂ, ਅਸੀਂ ਸਾਰੇ ਹੀ ਸਿੱਖਿਆਰਥੀ ਹਾਂ ਜਿਹੜੇ ਸਿੱਖਣ ਵਾਲੇ ਹਾਂ। ਤੇ ਉਹਦੇ ਤੋਂ ਜਹਾਂਗੀਰ ਦੇ ਕੰਨ ਭਰੇ ਗਏ, ਉਹ ਪਹਿਲਾਂ ਹੀ ਇਸ ਕਾਰਜ ਸੀਗਾ ਕਿ ਮੈਂ ਕਿਵੇਂ ਗੁਰੂ ਸਾਹਿਬ ਨੂੰ ਸ਼ਹੀਦੀ ਦੇ ਵੱਲ ਲੈ ਕੇ ਆਵਾਂ। ਤੇ ਉਸੇ ਤਰ੍ਹਾਂ ਹੀ ਉਸਨੇ ਕੀ ਕੀਤਾ ਕਿ ਗੁਰੂ ਸਾਹਿਬ ਨੂੰ ਸੁਨੇਹਾ ਭੇਜਿਆ ਅੰਮ੍ਰਿਤਸਰ ਤੋਂ ਲਾਹੌਰ ਆਉਣ ਦਾ। ਗੁਰੂ ਸਾਹਿਬ ਜੀ ਜਾਂਦੇ ਆ, ਗੁਰੂ ਸਾਹਿਬ ਜੀ ਜਾਣੀ ਜਾਣ ਸੀਗੇ ਕਿ ਇਸ ਤਰ੍ਹਾਂ ਦਾ ਕੁਝ ਵੀ ਹੋਣਾ ਤਾਂ ਹੈ, ਤੇ ਉਹਨਾਂ ਨੇ ਚਾਰ ਕੰਡੀਸ਼ਨਸ ਰੱਖੀਆਂ ਗੁਰੂ ਸਾਹਿਬ ਅੱਗੇ ਕਿ ਤੁਸੀਂ ਜਾਂ ਤਾਂ ਇਹਨਾਂ ਸ਼ਰਤਾਂ ਨੂੰ ਮੰਨ ਲਓ ਤੇ ਜਾਂ ਫਿਰ ਤੁਹਾਡਾ ਜਿਹੜਾ ਹੈ ਕਿ ਫਤਵਾ ਜਾਰੀ ਕਰ ਦਿੱਤਾ ਜਾਏਗਾ। ਪਹਿਲੀ ਸ਼ਰਤ, ਜਿਵੇਂ ਮੈਮ ਹੀ ਕਹਿ ਕੇ ਗਏ ਆ ਕਿ ਮੁਸਲਮਾਨਾਂ ਦੇ ਕੋਈ ਸ਼ਬਦ, ਉਹਨਾਂ ਦੀ ਸਲਾਹਨਾ ਦੇ ਸ਼ਬਦ ਇਸ ਗ੍ਰੰਥ ਦੇ ਵਿੱਚ ਬਾਣੀ ਵਿੱਚ ਦਰਜ ਕੀਤੇ ਜਾਣ, ਤੇ ਗੁਰੂ ਸਾਹਿਬ ਨੇ ਇਸ ਤੋਂ ਮਨਾ ਕਰਤਾ। ਕਿਉਂ ਮਨਾ ਕੀਤਾ? ਗੁਰੂ ਸਾਹਿਬ ਜੀ ਕਹਿੰਦੇ ਸੀ ਕਿ ਇੱਕ ਰੂਹਾਨੀ ਬਾਣੀ ਹੈ, ਇਹ ਧੁਰ ਤੋਂ ਬਾਣੀ ਆਈ ਹੈ, ਇਹਦੇ ਵਿੱਚ ਮੈਂ ਕੋਈ ਛੇੜਖਾਨੀ ਨਹੀਂ ਕਰ ਸਕਦਾ। ਤੇ ਦੂਸਰਾ, ਚੰਦੂ ਦੀਵਾਨ ਦੀ ਗੱਲ ਹੋਈ ਹੈ। ਉਹ ਚੰਦੂ ਦੀਵਾਨ ਜਿਸਨੇ ਬ੍ਰਾਹਮਣਾਂ ਨੂੰ ਕਿਹਾ ਸੀ ਕਿ ਮੇਰੀ ਬੇਟੀ ਲਈ ਕੋਈ ਯੋਗ ਵਰ ਲੱਭੋ, ਤੇ ਬ੍ਰਾਹਮਣਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਵੱਧ ਕੋਈ ਯੋਗ ਵਰ ਮਿਲਿਆ ਹੀ ਨਹੀਂ। ਜਦੋਂ ਉਹ ਗੁਰੂ ਅਰਜਨ ਦੇਵ ਜੀ ਪਾਸ ਆਉਂਦੇ ਆ ਤਾਂ ਉਹਨਾਂ ਪਾਸ ਬੇਨਤੀ ਕਰਦੇ ਆ ਕਿ ਤੁਸੀਂ ਚੰਦੂ ਦੀ ਲੜਕੀ ਨਾਲ ਆਪਣੇ ਬੇਟੇ ਦਾ ਜਿਹੜਾ ਹੈਗਾ ਵਿਆਹ ਸਵੀਕਾਰ ਕਰ ਲਓ। ਤੇ ਉਸਦੇ ਕੇ ਉਹਨੂੰ ਦੱਸਣ ਦੇ ਪਹਿਲਾਂ ਹੀ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਚੰਦੂ ਦੀ ਲੜਕੀ ਦਾ ਵਿਆਹ ਜਿਹੜਾ ਹੈਗਾ ਉਹ ਤੈਅ ਕਰ ਆਉਂਦੇ ਆ, ਪੱਕਾ ਕਰ ਆਉਂਦੇ ਆ। ਤੇ ਜਦੋਂ ਉਹ ਜਾ ਕੇ ਚੰਦੂ ਨੂੰ ਦੱਸਦੇ ਆ ਤਾਂ ਚੰਦੂ ਨੇ ਕੀ ਕਿਹਾ ਸੀ ਕਿ ਚੁਬਾਰੇ ਦੀ ਇੱਟ ਤੁਸੀਂ ਮੋਰੀ, ਮਤਲਬ ਚੁਬਾਰੇ ਦੀ ਇੱਟ ਮੋਰੀ ਲਾਤੀ, ਮਤਲਬ ਉਸਨੇ ਆਪਣਾ ਅਹੰਕਾਰ ਅਹੰਕਾਰ ਉਸਨੇ ਪ੍ਰਗਟ ਕੀਤਾ ਸੀ।
ਤੇ ਗੁਰੂ ਸਾਹਿਬ ਨੂੰ ਪਤਾ ਕਿ ਇਸ, ਇਸ ਗੁਰੂ ਘਰ ਦੇ ਵਿੱਚ ਹੰਕਾਰ ਔਰ ਝੂਠ ਬੋਲਣ ਵਾਲਿਆਂ ਦੀ ਕੋਈ ਜਗ੍ਹਾ ਨਹੀਂ ਹੈ। ਸਿੱਖਾਂ ਨੇ ਵੀ ਆ ਕੇ ਕਿਹਾ ਕਿ ਗੁਰੂ ਸਾਹਿਬ ਜੇ ਉਹ ਇਸ ਤਰ੍ਹਾਂ ਹੰਕਾਰ ਰੱਖਦਾ ਤੇ ਤੁਹਾਨੂੰ ਇਹ ਰਿਸ਼ਤਾ ਨਹੀਂ ਜੋੜਨਾ ਚਾਹੀਦਾ, ਤੇ ਗੁਰੂ ਸਾਹਿਬ ਨੇ ਉਸ ਰਿਸ਼ਤੇ ਤੋਂ ਮਨਾ ਕਰ ਦਿੱਤਾ ਸੀ। ਤੇ ਜਦੋਂ ਜਹਾਂਗੀਰ ਨੇ ਕਿਹਾ ਕਿ ਤੁਸੀਂ ਇਸ ਰਿਸ਼ਤੇ ਲਈ ਹਾਂ ਕਰੋ, ਤਾਂ ਗੁਰੂ ਸਾਹਿਬ ਕਹਿੰਦੇ ਮੈਂ ਆਪਣੇ ਖਾਲਸੇ ਦੀ ਗੱਲ ਜਾਂ ਸਿੱਖਾਂ ਦੀ ਗੱਲ ਨਹੀਂ ਮੋੜ ਸਕਦਾ, ਔਰ ਜੋ ਉਸ ਘਰ ਗੁਰੂ ਘਰ ਦੀ ਰਵਾਇਤ ਆ, ਹੰਕਾਰੀ ਔਰ ਝੂਠ ਬੋਲਣ ਵਾਲਾ ਇੱਥੇ ਟਿਕ ਨਹੀਂ ਸਕਦਾ, ਮੈਂ ਇਹ ਵੀ ਨਹੀਂ ਕਰ ਸਕਦਾ। ਫਿਰ ਉਸਨੇ ਕਿਹਾ ਕਿ ਤੁਸੀਂ ਤਰਨਤਾਰਨ ਵਰਗੇ ਸਰੋਵਰ, ਹਰਿਮੰਦਰ ਸਾਹਿਬ ਵਰਗੇ ਸਰੋਵਰ ਜਾਂ ਹਰਿਮੰਦਰ ਸਾਹਿਬ ਦੀ ਸਥਾਪਨਾ ਕੀਤੀ ਆ, ਵੀ ਤੁਹਾਡੇ ਕੋਲ ਤਾਂ ਬਹੁਤ ਪੈਸਾ ਆਉਂਦਾ, ਤੇ ਤੁਸੀਂ ਤੁਹਾਨੂੰ ਇੱਕ ਅਸੀਂ ਕਰ ਲਗਾਉਂਦੇ ਹਾਂ, ਟੈਕਸ ਲਗਾਉਂਦੇ ਹਾਂ ਕਿ ਹਰ ਸਾਲ ਦੋ ਲੱਖ ਰੁਪਇਆ ਤੁਸੀਂ ਜਮ੍ਹਾਂ ਕਰਵਾਓਗੇ। ਤੇ ਗੁਰੂ ਸਾਹਿਬ ਨੇ ਉੱਥੇ ਵੀ ਮਨਾ ਕਰਤਾ ਇਹ ਕਹਿ ਕੇ ਕਿ ਜਿਹੜਾ ਇਹ ਖਜ਼ਾਨਾ ਜਾਂ ਕੁਛ ਵੀ ਪੈਸਾ ਆਉਂਦਾ ਹੈ, ਇਹ ਸਿਰਫ ਉਸ ਗੁਰੂ ਘਰ ਦੇ ਵਿੱਚ ਲੱਗਣ ਲਈ ਆਉਂਦਾ ਆ, ਸਿਰਫ ਮੈਂ ਇਹਦੇ ਵਿੱਚ ਵੀ ਮੈਂ ਇਹ ਨਹੀਂ ਕਰ ਸਕਦਾ ਕਿ ਮੈਂ ਇਹ ਪੈਸਾ ਤੁਹਾਨੂੰ ਦੇਵਾਂ। ਤੇ ਤੀਸਰਾ, ਚੌਥਾ ਜਾਂ ਲਾਸਟ ਉਸਨੇ ਆਪਣਾ ਪਰਪੰਚ ਰਚਿਆ ਸੀ ਕਿ ਤੁਸੀਂ ਮੁਸਲਮਾਨ ਬਣ ਜਾਓ। ਉਹ ਤਾਂ ਗੱਲ ਹੋਣੀ ਨਹੀਂ ਸੀ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਕਿ ਇੱਕ ਰੂਹਾਨੀ ਰੂਹ ਸੀਗੀ ਕਿ ਉਹ ਉਹਨਾਂ ਨੇ ਪਤਾ ਸੀ ਸਵੀਕਾਰ ਨਹੀਂ ਕਰਨਾ। ਤੇ ਮੁਸਲਮਾਨਾਂ ਦੇ ਵਿੱਚ ਇੱਕ ਰਵਾਇਤ ਆ ਕਿ ਜਿਹੜੀ ਰੂਹਾਨੀ ਰੂਹ ਹੁੰਦੀ ਹੈ ਉਸ ਨੂੰ ਇਸ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਦਿੱਤੀ ਜਾਂਦੀ ਕਿ ਉਸਦਾ ਖੂਨ ਡੁੱਲੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਜਿੱਥੇ ਇਸ ਰੂਹਾਨੀ ਰੂਹ ਦਾ ਖੂਨ ਡੁੱਲਿਆ ਉੱਥੇ ਹੋਰ ਸਿੱਖ ਪੈਦਾ ਹੋਣਗੇ। ਤੇ ਇਸ ਕਰਕੇ ਉਹਨਾਂ ਨੂੰ ਤਸੀਹੇ ਜਿਹੜੇ ਦਿੱਤੇ ਸੀ, ਅਸੀਂ ਉਸ ਤੋਂ ਬਾਅਦ ਅੱਗੇ ਬਾਬਤ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਤਸੀਹੇ ਦਿੱਤੇ ਗਏ, ਇਸ ਕਰਕੇ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀ। ਤੇ ਉਹ ਮੈਂ ਬਾਅਦ 'ਚ ਗੱਲ ਕਰਾਂਗੀ ਕਿ ਤੱਤੀ ਤਵੀ ਤੋਂ ਬੈਠਣ ਤੋਂ ਬਾਅਦ ਗੁਰੂ ਸਾਹਿਬ ਨੇ ਸਾਨੂੰ ਕਿਹੜੇ ਬਚਨ ਦਿੱਤੇ ਆ, ਜੋ ਸਿੱਖ ਧਰਮ ਜਾਂ ਸਿੱਖ ਅੱਜ ਕੱਲ੍ਹ ਪ੍ਰਫੁੱਲਤ ਹੋ ਰਹੇ ਆ ਹਰ ਜਗ੍ਹਾ, ਜਿੱਥੇ ਵੀ ਚਾਹੇ ਤੁਸੀਂ ਅੱਜ ਵੀ ਦੇਖ ਲਓ, ਚਾਹੇ ਵਰਲਡ ਵਾਰ ਹੋਵੇ ਜਾਂ ਕੋਈ ਵੀ ਜੰਗ ਹੋਵੇ, ਚਾਹੇ ਲੰਗਰ ਦੀ ਸੇਵਾ ਹੋਵੇ, ਉੱਥੇ ਸਿੱਖ ਹੀ ਕਿਉਂ ਅੱਗੇ ਹੁੰਦੇ ਆ? ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੈ। ਗੁਰੂ ਸਾਹਿਬ ਦੀ ਸ਼ਹੀਦੀ ਤੋਂ ਆਪਾਂ ਕਹਿੰਦੇ ਆ ਕਿ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਗੁਰੂ ਸਾਹਿਬ ਦੇ ਸਿਰ ਉੱਤੇ ਰੇਤਾ ਪਾਈ ਗਈ ਤੇ ਗੁਰੂ ਸਾਹਿਬ ਨੂੰ ਦੇਗ ਵਿੱਚ ਉਬਾਲਿਆ ਗਿਆ। ਇਹ ਸਿਰਫ ਬਹੁਤ ਘੱਟ ਜਾਣਕਾਰੀ ਸਾਨੂੰ ਪ੍ਰਾਪਤ ਹੈ। ਜੇ ਅਸੀਂ ਇਤਿਹਾਸ ਦੀਆਂ ਬੁੱਕਸ ਪੜ੍ਹਦੇ ਆ ਨਾ, ਤੇ ਉਹਦੇ ਵਿੱਚ ਇੰਨੇ ਤਸੀਹੇ ਗੁਰੂ ਸਾਹਿਬ ਨੂੰ ਦਿੱਤੇ ਗਏ ਆ ਨਾ, ਜਿਨ੍ਹਾਂ ਨੂੰ ਪੜ੍ਹ ਕੇ ਸੁਣ ਕੇ ਇੰਨਾ ਮਨ ਬੈਰਾਗ ਦੇ ਵਿੱਚ ਆਉਂਦਾ ਕਿ ਥੋੜ੍ਹੀ ਬਹੁਤੀ ਜਾਣਕਾਰੀ 'ਚ ਹੀ ਅਸੀਂ ਬੈਰਾਗ 'ਚ ਆ ਜਾਂਦੇ ਹਾਂ। ਕਿ ਉਹ ਸ਼ਾਂਤੀ ਦੇ ਪੁੰਜ ਕਿਉਂ ਕਿਹਾ ਜਾਂਦਾ ਉਹਨਾਂ ਨੂੰ? ਜਦੋਂ ਲਾਹੌਰ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਨੇ ਸ਼ਰਤਾਂ ਨਹੀਂ ਮੰਨੀਆਂ ਤੇ ਉਹਨਾਂ ਨੂੰ ਫਤਵਾ ਜਾਰੀ ਕਰਤਾ ਕਿ ਇਹਨਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਜਾਏਗਾ। ਤੇ ਗੁਰੂ ਸਾਹਿਬ ਨੂੰ ਪਹਿਲੀ ਜਿਹੜੀ ਜਾਚਨਾ ਦਿੱਤੀ ਗਈ ਸੀ, ਅੰਨ ਪਾਣੀ ਤੋਂ ਉਹਨਾਂ ਨੂੰ ਭੁੱਖਿਆਂ ਰੱਖਿਆ ਸੀ, ਉਹਨਾਂ ਨੂੰ ਅੰਨ ਪਾਣੀ ਕੁਛ ਨਹੀਂ ਦਿੱਤਾ ਗਿਆ। ਦੂਸਰੇ ਦਿਨ ਉਹਨਾਂ ਨੂੰ ਦੇਗ ਵਿੱਚ ਉਬਾਲਿਆ ਗਿਆ। ਮਤਲਬ ਕਿ ਉਹ ਦੇਖਣਾ ਚਾਹੁੰਦੇ ਸੀ ਕਿ ਇਸ ਗੁਰੂ ਦਾ ਸਿਦਕ ਕਿੰਨਾ ਹੈ। ਉਹ ਇਹ ਭੁੱਲ ਗਏ ਸੀਗੇ ਕਿ ਗੁਰੂ ਸਾਹਿਬ ਇਹ ਸੋਚ ਕੇ ਆਏ ਕਿ ਮੈਂ ਸਿੱਖ ਧਰਮ ਦੇ ਵਿੱਚ ਸਿੱਖ ਸ਼ਹੀਦਾਂ ਦੀ ਨੀਂਹ ਰੱਖ ਕੇ ਚੱਲਿਆ, ਮੈਂ ਨੀਂਹ ਰੱਖਣ ਆਇਆ ਤੇ ਇਹ ਸ਼ਹੀਦਾਂ ਦਾ ਸਿਲਸਿਲਾ ਰਹਿੰਦੀ ਦੁਨੀਆ ਤੱਕ ਚੱਲਦਾ ਰਹੇਗਾ। ਉਹ ਆਪਣੇ ਅਡੋਲ ਸੀਗੇ ਤੇ ਉਹ ਆਪਣੇ ਪੱਕੇ ਸੀਗੇ ਕਿ ਅਸੀਂ ਗੁਰੂ ਸਾਹਿਬ ਨੂੰ ਕਿਵੇਂ ਸ਼ਹੀਦ ਕਰਨਾ ਕਿ ਅੱਗੇ ਤੋਂ ਕੋਈ ਏਦਾਂ ਦਾ ਗੁਰੂ, ਏਦਾਂ ਦਾ ਸਿੱਖ ਪੈਦਾ ਨਾ ਹੋ ਸਕੇ। ਜਦੋਂ ਉਬਾਲਿਆ ਗਿਆ ਤੇ ਨਾਲ ਹੀ ਗੁਰੂ ਸਾਹਿਬ ਦੇ ਸਿਰ ਉੱਤੇ ਤੱਤੀ ਰੇਤਾ ਪਾਈ ਗਈ। ਰੇਤਾ ਪਾਉਣ ਤੋਂ ਬਾਅਦ ਇੱਥੇ ਹੀ ਬਸ ਨਹੀਂ, ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਤੱਤੀ ਤਵੀ ਤੇ ਬਿਠਾਉਣ ਤੋਂ ਬਾਅਦ ਜਦੋਂ ਸਰੀਰ ਪੂਰਾ ਉਹਨਾਂ ਦਾ, ਆਪਾਂ ਜਦੋਂ ਸਾਡਾ ਸਾਡਾ ਸਰੀਰ ਉਸ ਲਈ ਫੁੱਲ ਜੇ ਪੈਦਾ ਹੋ ਜਾਂਦੇ ਆ, ਤੇ ਪੂਰਾ ਸਰੀਰ ਉਹਨਾਂ ਦਾ ਇਸ ਤਰ੍ਹਾਂ ਸੜ ਚੁੱਕਾ ਸੀ। ਇੱਥੇ ਹੀ ਬਸ ਨਹੀਂ, ਹਾਕਮਾਂ ਨੇ ਗੁਰੂ ਸਾਹਿਬ ਦੇ ਸਰੀਰ ਨੂੰ ਨੋਚਿਆ ਗਿਆ। ਮਤਲਬ ਸਰੀਰ ਇਸ ਤਰ੍ਹਾਂ ਨਰਮ ਹੋ ਜਾਂਦਾ ਉਸ ਸਮੇਂ ਨੋਚਿਆ ਗਿਆ ਕਿ ਕਿੰਨਾ ਕਿੰਨਾ ਸਿਦਕ ਹੈ, ਅਸੀਂ ਪਰਖੀਏ ਤਾਂ ਸਹੀ। ਤੇ ਉਸ ਸਮੇਂ ਬਾਬਾ ਬੁੱਢਾ ਜੀ ਨੂੰ ਇਹ ਸਾਰੀ ਜਾਣਕਾਰੀ ਪ੍ਰਾਪਤ ਹੋਈ ਸੀ ਤੇ ਬਾਬਾ ਬੁੱਢਾ ਜੀ ਉੱਥੇ ਉਹਨਾਂ ਨੂੰ ਮਿਲਣ ਆਏ ਸੀ। ਜਦੋਂ ਬਾਬਾ ਬੁੱਢਾ ਜੀ ਮਿਲਣ ਆਉਂਦੇ ਆ ਤੇ ਉਹ ਦੇਖਦੇ ਆ ਕਿ ਗੁਰੂ ਸਾਹਿਬ ਦਾ ਪੂਰਾ ਸਰੀਰ ਛਾਲਿਆਂ ਨਾਲ ਭਰਿਆ ਹੋਇਆ ਆ, ਹਾਕਮਾਂ ਨੇ ਕਿਵੇਂ ਉਹਨਾਂ ਦੇ ਤਸੀਹੇ ਦਿੱਤੇ ਆ। ਤੇ ਗੁਰੂ ਸਾਹਿਬ ਨੂੰ ਦੇਖ ਕੇ ਉਹਨੂੰ ਉਹਨਾਂ ਨੇ ਕਿਹਾ ਸੀਗਾ, ਬੇਸ਼ੱਕ ਉਹਨਾਂ ਦੀ ਉਮਰ ਬਹੁਤ ਜ਼ਿਆਦਾ ਸੀ, ਕਹਿੰਦੇ ਗੁਰੂ ਸਾਹਿਬ ਇੱਕ ਵਾਰੀ ਹੁਕਮ ਦਿਓ, ਮੈਂ ਜਹਾਂਗੀਰ ਦੀ ਇੱਟ ਨਾਲ ਇੱਟ ਵਜਾ ਦੇਵਾਂਗਾ। ਕਿਉਂਕਿ ਜਿਹੜੇ ਗੁਰੂ ਸਾਹਿਬ ਨੂੰ ਗੁਰੂ ਮੰਨਦੇ ਆ, ਉਹਨਾਂ ਸਿੱਖਾਂ ਦੇ ਵਿੱਚ ਵੈਰਾਗ ਆਉਂਦਾ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਦੇ ਮਨ ਵਿੱਚ ਆਇਆ ਸੀ ਕਿਵੇਂ ਸਰਹੰਦ ਦੀ ਇੱਟ ਨਾਲ ਇੱਟ ਵਜਾਈ। ਤੇ ਗੁਰੂ ਸਾਹਿਬ ਨੇ ਬੜੇ ਹੀ ਸ਼ਾਂਤਮਈ ਢੰਗ ਨਾਲ ਬਾਬਾ ਬੁੱਢਾ ਜੀ ਨੂੰ ਜਵਾਬ ਦਿੱਤਾ। ਕਹਿੰਦੇ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਸੀ, ਅੱਠਵੀਂ ਅਸ਼ਟਪਦੀ ਦੇ ਵਿੱਚ ਆਉਂਦਾ ਹੈ, ਬ੍ਰਹਮ ਗਿਆਨੀ ਕੇ ਧੀਰਜ ਏਕ, ਜਿਉ ਵਸੁਧਾ ਕੋ ਖੋਦੇ ਕੋ ਚੰਦਨ ਲੇਪ। ਕਹਿੰਦੇ ਤੁਸੀਂ ਮੈਨੂੰ ਉਸ ਸਮੇਂ ਪੁੱਛਿਆ ਸੀ ਕਿ ਗੁਰੂ ਸਾਹਿਬ ਇਸ ਤਰ੍ਹਾਂ ਵੀ ਹੋ ਸਕਦਾ ਆ ਕਿ ਕਿਸੇ ਦਾ ਇੰਨਾ ਸਿਦਕ ਕਿ ਉਸ ਨੂੰ ਕੋਈ ਫਰਕ ਨਹੀਂ ਪੈਂਦਾ ਦੁੱਖ ਹੈ ਜਾਂ ਸੁੱਖ ਹੈ। ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਜਿਵੇਂ ਧਰਤੀ ਹੈ ਨਾ, ਉਹਨੂੰ ਕੋਈ ਪੁੱਟੀ ਜਾਏ, ਚਾਹੇ ਉਹ ਤੇ ਕੋਈ ਚੰਦਨ ਦਾ ਲੇਪ ਲਾਈ ਜਾਏ, ਉਹਨੂੰ ਫਰਕ ਨਹੀਂ ਨਾ ਪੈਂਦਾ। ਤੇ ਜੋ ਮੈਂ ਬਾਣੀ 'ਚ ਲਿਖਿਆ ਆ, ਉਹਦਾ ਅੱਜ ਮੈਂ ਪ੍ਰੈਕਟੀਕਲ ਕਰਕੇ ਦਿਖਾ ਰਿਹਾ। ਇਸੇ ਲਈ ਕਿਹਾ ਜਾਂਦਾ ਨਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਰਕ ਦੇ ਆਧਾਰ ਤੇ ਆ ਕਿ ਕੋਈ ਕਿੰਤੂ ਪਰੰਤੂ ਨਾ ਕਰ ਸਕੇ। ਗੁਰੂ ਸਾਹਿਬ ਨੇ ਆਪਣੇ ਉਹ ਪਿੰਡੇ ਤੇ ਹੰਢਾ ਕੇ ਸਾਨੂੰ ਦੱਸਿਆ। ਇਕੱਲੇ ਗੁਰੂ ਪੰਜਵਾਂ ਪਾਤਸ਼ਾਹ ਨਹੀਂ, ਪਹਿਲੇ ਵੀ ਜਿੰਨੇ ਵੀ ਛੇ ਗੁਰੂਆਂ ਦੀ ਬਾਣੀ ਦਰਜ ਆ, ਉਹ ਸਾਰਿਆਂ ਨੇ ਸਾਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਦੱਸਿਆ। ਤੇ ਉਸ ਸਮੇਂ ਬਾਬਾ ਬੁੱਢਾ ਜੀ ਰੋਏ ਤੇ ਉਹਨਾਂ ਨੇ ਇਹ ਕਿਹਾ ਕਿ ਰੋਣ ਦੀ ਕੋਈ ਵੈਰਾਗ ਕਰਨ ਦੀ ਲੋੜ ਨਹੀਂ ਹੈ। ਤੁਸੀਂ ਇਹ ਸੋਚੋ ਕਿ ਮੈਨੂੰ ਪਤਾ ਕਿ ਮੈਂ ਸਿੱਖ ਧਰਮ ਵਿੱਚ ਮੈਂ ਪਹਿਲਾ, ਅਸੀਂ ਮੰਨਦੇ ਸ਼ਹੀਦਾਂ ਦੇ ਸਰਦਾਰ ਜੋ ਸਿੱਖ ਧਰਮ 'ਚ ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਹੀ ਹਨ। ਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਮੈਂ ਇੱਕ ਨੀਂਹ ਰੱਖ ਕੇ ਚੱਲਿਆ ਆਪਣੀ, ਕਿਸੇ ਤੇ ਨਹੀਂ ਮੈਂ ਥੋਪੀ, ਮੈਂ ਨੀਂਹ ਰੱਖ ਕੇ ਚੱਲਿਆ। ਇਹ ਸ਼ਹੀਦੀ ਚਾਂਦਨੀ ਚੌਂਕ 'ਚ ਵੀ ਆਏਗੀ, ਸਰਹੰਦ 'ਚ ਆਏਗੀ, ਚਮਕੌਰ ਸਾਹਿਬ 'ਚ ਆਏਗੀ, ਜਿੱਥੇ ਵੀ ਅੱਜ ਵੀ ਅਸੀਂ ਦੇਖਦੇ ਹਾਂ ਕਿ ਜਿਹੜੇ ਸਿੱਖ ਜਾਂ ਜਿਹੜੇ ਲੋਕ ਗੁਰੂ ਸਾਹਿਬ ਨੂੰ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਧਾਰਨੀ ਆ, ਤੇ ਅੱਜ ਵੀ ਉਹ ਲੋਕ ਪਿੱਛੇ ਨਹੀਂ ਹਟਦੇ, ਚਾਹੇ ਉਹ ਝੂਠ ਦੇ ਖਿਲਾਫ ਖੜੇ ਆ, ਚਾਹੇ ਉਹ ਜ਼ੁਲਮ ਦੇ ਖਿਲਾਫ ਖੜੇ ਆ। ਔਰ ਮੈਂ ਕਹਿਣ ਤੋਂ ਗੁਰੇਜ਼ ਵੀ ਨਹੀਂ ਕਰਾਂਗੀ ਕਿ ਵਰਲਡ ਵਾਰ ਜਾਂ ਕਿਤੇ ਵੀ ਕਿਤੇ ਜੰਗ ਲੱਗਦੀ ਹੈ, ਸਿੱਖ ਰੈਜੀਮੈਂਟ ਨੂੰ ਹੀ ਅੱਗੇ ਕੀਤਾ ਜਾਂਦਾ।
ਕਿਉਂ? ਕਿਉਂਕਿ ਮੇਰੇ ਫਾਦਰ ਸਾਹਿਬ ਖੁਦ ਆਰਮੀ ਆਫੀਸਰ ਆ, ਉਹ ਸਿੱਖ ਆ, ਜਿੰਨੀਆਂ ਲੜਾਈਆਂ ਉਹਨਾਂ ਨੇ ਲੜੀਆਂ। ਮੈਂ ਉਹਨਾਂ ਕੋਲ ਪੁੱਛਿਆ, ਕਿਉਂਕਿ ਇੱਥੇ ਬੋਲਣ ਤੋਂ ਪਹਿਲਾਂ ਮੈਂ ਸਾਰਾ ਪ੍ਰੂਫ ਇਕੱਠੇ ਕਰਕੇ ਬੋਲਦੀ ਆ ਕਿ ਕੱਲ੍ਹ ਨੂੰ ਕੋਈ ਕਿੰਤੂ ਪਰੰਤੂ ਨਾ ਕਰੇ। ਸਿੱਖ ਰੈਜੀਮੈਂਟ ਨੂੰ ਕਿਉਂ ਅੱਗੇ ਕੀਤਾ ਜਾਂਦਾ ਸੀ? ਪਿਛਲੇ ਸਮਿਆਂ ਦੇ ਵਿੱਚ ਅਸੀਂ ਛੋਟਾ ਜਿਹਾ ਗੁਰੂ ਗ੍ਰੰਥ ਸਾਹਿਬ ਦੇਖਦੇ ਹਾਂ ਜੋ ਮਿਊਜ਼ੀਅਮ ਦੇ ਵਿੱਚ ਹੈ। ਉਦੋਂ ਸਿੱਖ ਰੈਜੀਮੈਂਟ ਆਪਣੀ ਦਸਤਾਰ ਦੇ ਵਿੱਚ ਉਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਦੇ ਹੁੰਦੇ ਸੀਗੇ, ਉਹਨਾਂ ਨੂੰ ਪੜ੍ਹਦੇ ਹੁੰਦੇ ਸੀਗੇ ਤੇ ਸੇਧ ਲੈਂਦੇ ਸੀਗੇ। ਚਲੋ ਹੁਣ ਇਦਾਂ ਦਾ ਨਹੀਂ ਆ, ਪਰ ਫਿਰ ਵੀ ਕਹਿੰਦੇ ਹੁੰਦੇ ਨਾ ਕਿ ਗੁਰੂ ਸਾਹਿਬ ਦਾ ਖੁੱਲਿਆ ਹੋਇਆ ਡੁੱਲਿਆ ਹੋਇਆ ਖੂਨ ਅੱਜ ਵੀ ਸਾਡੀ, ਜੇ ਅਸੀਂ ਮੰਨਦੇ ਹਾਂ ਉਹ ਸਾਡੇ ਗੁਰੂ ਆ, ਅੱਜ ਵੀ ਸਾਡੀ ਉਹ ਰਗਾਂ ਦੇ ਵਿੱਚ ਹੈ। ਤੇ ਅਸੀਂ ਕਿਤੇ ਨਾ ਕਿਤੇ ਜਦੋਂ ਅਸੀਂ ਜ਼ੁਲਮ ਦੇ ਖਿਲਾਫ ਖੜਦੇ ਆ ਨਾ, ਉਦੋਂ ਸਾਨੂੰ ਅਸੀਂ ਇਹ ਭੁੱਲ ਜਾਂਦੇ ਆ ਕਿ ਸਾਡਾ ਅੱਗੇ ਕੀ ਹੋਏਗਾ, ਕਿਉਂਕਿ ਦੇਖਣ ਵਾਲਾ ਉਹ ਪਰਮਾਤਮਾ ਹੈ। ਤੇ ਜਦੋਂ ਬਾਬਾ ਬੁੱਢਾ ਜੀ ਬੈਰਾਗ ਦੇ ਵਿੱਚ ਆ ਗਏ, ਇਸ ਬੈਰਾਗ ਨੂੰ ਕੁਝ ਕਵੀ ਨੇ ਆਪਣੀਆਂ ਲਾਈਨਾਂ ਦੇ ਵਿੱਚ ਕਿਵੇਂ ਪੇਸ਼ ਕੀਤਾ ਕਿ ਜਿਹਦੇ ਸੀਸ ਤੇ ਕਦੇ ਸੀ ਕਲਸ਼ ਝੁਲਦੇ, ਜਿਹਦੇ ਸੀਸ ਤੇ ਕਦੇ ਸੀ ਕਲਸ਼ ਝੁਲਦੇ, ਗਰਮ ਬਾਲੂ ਦੇ ਕੜਛੇ ਪਵਾ ਰਿਹਾ ਹੈ। ਕਈ ਪਹਿਰ ਅੰਗਾਰਾਂ ਦੀ ਸੇਜ ਬਹਿ ਕੇ ਸ਼ਾਂਤ ਮਈ ਦੇ ਪੂਰਨੇ ਪਾ ਰਿਹਾ ਹੈ। ਦੇਗ ਵਿੱਚ ਤਨ ਸੀ ਉਬਲ ਰਿਹਾ, ਦੇਗ ਵਿੱਚ ਤਨ ਸੀ ਉਬਲ ਰਿਹਾ, ਪਰ ਫਿਰ ਵੀ ਸਤਨਾਮ ਵਾਹਿਗੁਰੂ ਦੇ ਨਾਰੇ ਲਗਾ ਰਿਹਾ ਹੈ। ਤੇ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਕਿ ਜੇ ਅਸੀਂ ਤੇਰਾ ਕੀਆ ਮੀਠਾ ਲਾਗੇ ਮਿੱਠ ਬੋਲੜਾ ਜੀ, ਇਹ ਸਿੱਧਾਂ ਦੀ ਬਾਣੀ ਜੋ ਮੈਂ ਵੀ ਬੱਚਿਆਂ ਨੂੰ ਕਹੂੰਗੀ, ਵਿਦਿਆਰਥੀਆਂ ਨੂੰ, ਕਿ ਦਸਵੀਂ ਕਲਾਸ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਔਰ ਜਿਹਦੇ ਵਿੱਚ ਮਿੱਠ ਬੋਲੜਾ ਜੀ ਹੈ ਤੇ ਨਾਲ ਦੀ ਨਾਲ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ ਆ। ਇਹ ਬਾਣੀ ਤੁਸੀਂ ਜੇ ਪੜ੍ਹਦੇ ਹੋ ਨਾ, ਲਗਾਉਣ ਦਾ ਪਰਪਸ ਇਹੀ ਹੁੰਦਾ ਕਿ ਅਸੀਂ ਆਪਣੇ ਗੁਰੂ ਸਾਹਿਬਾਨ ਦੀ ਬਾਣੀ ਨੂੰ ਪੜ੍ਹੀਏ ਤੇ ਉਹਨਾਂ ਨੂੰ ਵਿਚਾਰੀਏ ਤੇ ਉਹਨਾਂ ਦੀ ਸੇਧ ਤੇ ਹੋ ਕੇ ਦੁਨੀਆ ਦੇ ਲੋਕੋ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਜਿਉਂਦੇ ਭਗਵਾਨ ਅਸੀਂ ਕਿਹਨਾਂ ਨੂੰ ਕਹਿੰਦੇ ਆ? ਪਰਮਾਤਮਾ ਨੂੰ ਅਸੀਂ ਦੇਖਿਆ ਨਹੀਂ ਨਾ। ਬਹੁਤ ਲੋਕ ਇਹ ਵੀ ਤਰਕ ਕਰਦੇ ਆ ਕਿ ਇਹ ਤਾਂ ਗੁਰੂਆਂ ਨੂੰ ਪੂਜੀ ਜਾ ਰਹੇ, ਗੁਰੂ ਸਾਹਿਬ ਨੇ ਸਾਨੂੰ ਪੂਜਣ ਲਈ ਨਹੀਂ ਕਿਹਾ। ਪਰ ਕਵੀਆਂ ਦੀਆਂ ਲਾਈਨਾਂ ਆ ਕਿ ਜਿਹੜੇ ਦੇਸ਼ ਲਈ ਜਾਨ ਦਿੰਦੇ ਆ, ਚਾਹੇ ਉਹ ਆਰਮੀ ਦੇ ਆਫੀਸਰ ਆ, ਚਾਹੇ ਉਹ ਫੌਜ ਦੇ ਵਿੱਚ ਆ, ਜੋ ਜੋ ਵੀ ਹੈ, ਜੋ ਕਿਸੇ ਲਈ ਕੁਝ ਕਰਕੇ ਜਾਂਦਾ, ਸ਼ਹੀਦ ਭਗਤ ਸਿੰਘ ਆ, ਸਾਡੇ ਲਈ ਉਹ ਜਿਉਂਦੇ ਭਗਵਾਨ ਆ। ਅਸੀਂ ਉਹਨਾਂ ਦੀ ਜੀਵਨ ਤੋਂ ਸੇਧ ਲੈਣੀ ਆ। ਇਹਨਾਂ ਤੋਂ ਹੀ ਸ਼ਬਦਾਂ ਤੋਂ ਮੈਂ ਸੰਕੋਚਦੀ ਆਪ ਜੀ ਤੋਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।